ਛੋਲੇ ਖਾਓ, ਸ਼ੂਗਰ ਭਜਾਓ ਤੇ ਜ਼ਿੰਦਗੀ ਦੇ ਵਿੱਚ ਬਹਾਰ ਲਿਆਓ।
ਸ਼ੂਗਰ ਵਾਲੇ ਪੇਸ਼ੈਂਟ ਲਈ ਇਹ ਜਿਹੜੀ ਚੀਜ਼ ਹੈ ਨਾ, ਇਹ ਇੰਨੀ ਵਧੀਆ ਕਾਰਗਰ ਸਾਬਤ ਹੁੰਦੀ ਹੈ, ਕਿਉਂਕਿ ਇਹ ਅੱਜ ਦਾ ਫਾਰਮੂਲਾ ਨਹੀਂ ਹੈਗਾ, ਬਹੁਤ ਪੁਰਾਣਾ ਫਾਰਮੂਲਾ ਸਾਡਾ। ਇਹ ਜਿੰਨੇ ਜਿੰਨੇ ਪੇਸ਼ੈਂਟਾਂ ਨੇ ਯੂਜ਼ ਕੀਤਾ, ਉਹ ਆ ਕੇ ਤਾਰੀਫਾਂ ਕਰਦੇ ਨਹੀਂ ਥੱਕਦੇ ਜੀ।
ਸ਼ੂਗਰ ਹੋਣ ਤੋਂ ਬਾਅਦ ਗ੍ਰਸਤੀ ਲਾਈਫ ਦਾ, ਵਿਆਹਤਾ ਲਾਈਫ ਦਾ ਵੀ ਬੇੜਾ ਗਰਕ ਹੋ ਜਾਂਦਾ। ਉਹਦੇ ਤੇ ਕੰਮ ਕਰੇਗਾ ਇਹ ਨੁਸਖਾ, ਫਾਰਮੂਲਾ?
ਇੰਡੀਆ ਦੇ ਵਿੱਚ ਸਭ ਤੋਂ ਵੱਧ ਜਿਹੜੀ ਬਿਮਾਰੀ ਫੈਲਦੀ ਪਈ ਹੈ, ਉਹ ਹੈਗੀ ਹੈ ਸ਼ੂਗਰ। 20-20 ਸਾਲ ਦੇ ਬੱਚਿਆਂ ਨੂੰ, 20-20 ਸਾਲ ਦਾ ਬੱਚਾ ਕਹਿੰਦਾ ਹੁੰਦਾ, ਅਨਮੈਰਿਡ ਬੱਚਿਆਂ ਨੂੰ ਡਾਇਬਟੀਜ਼ ਦੀ ਪ੍ਰੋਬਲਮ ਹੋ ਗਈ। ਸਾਰਾ ਨੁਸਖਾ ਜੇ ਤੁਸੀਂ ਤਰਤੀਬ ਨਾਲ ਨੋਟ ਕਰਕੇ ਤੇ ਇਹਨੂੰ ਇੰਪਲੀਮੈਂਟ ਕਰੋਗੇ ਤੇ ਤੁਹਾਡੀ ਜਿਹੜੀ ਗ੍ਰਹਿਸਤੀ ਵਾਲੀ ਜ਼ਿੰਦਗੀ ਹੈ, ਉਹ ਵੀ ਬਚੇਗੀ, ਤੁਹਾਡੀ ਲਾਈਫ ਵੀ ਵਧੀਆ ਹੋਏਗੀ, ਇੰਨੀ ਤਾਕਤ, ਇੰਨਾ ਜਨੂਨ ਤੁਹਾਡੇ ਅੰਦਰ, ਇੰਨੀ ਹਿੰਮਤ ਆ ਜਾਏਗੀ, ਤੁਹਾਨੂੰ ਐ ਲੱਗੇਗਾ ਵੀ ਡਾਇਬਟੀਜ਼ ਉਹ ਕੀ ਹੁੰਦੀ ਹੈ।
ਸ਼ਾਮ ਨੂੰ ਬੰਦਾ ਜਦੋਂ ਆਉਂਦਾ, ਆ ਕੇ ਉਹ ਕਹਿੰਦਾ ਜੀ ਮੈਨੂੰ ਬੈੱਡ ਦਿਖਾਓ, ਮੈਨੂੰ ਰੋਟੀ ਦੀ ਵੀ ਲੋੜ ਨਹੀਂ, ਮੈਨੂੰ ਸੌ ਜਾਣ ਦਿਓ।
ਐਨਰਜੀ ਜਿੰਨੀ ਹੁੰਦੀ ਹੈ, ਸ਼ੂਗਰ ਜਿਹੜੀ ਹੈ ਉਹ ਨਿਚੋੜ ਲੈਂਦੀ ਬੰਦੇ ਦੇ ਅੰਦਰੋਂ। ਬੰਦਾ ਉਹ ਹਾਲਤ ਹੋ ਜਾਂਦੀ ਹੈ ਜਿੱਦਾਂ ਲੱਕੜ ਦੀ ਸਿਉਂਕ ਲੱਗਣ ਤੋਂ ਬਾਅਦ ਹੋ ਜਾਂਦੀ ਹੈ। ਉਹਨਾਂ ਦੀ ਸ਼ੂਗਰ ਇਸ ਫਾਰਮੂਲੇ ਨਾਲ ਫਤਿਹ ਹੋ ਸਕਦੀ ਹੈ।
ਜਿਹੜਾ ਇਹ ਨੁਸਖਾ ਹੈਗਾ, ਫਾਰਮੂਲਾ ਹੈਗਾ, ਕਿਸ ਤਰੀਕੇ ਨਾਲ ਅਮਲ 'ਚ ਲੈ ਕੇ ਆਉਣਾ, ਕਿਵੇਂ ਬਣਨਾ?
ਸਭ ਤੋਂ ਪਹਿਲਾਂ ਜੀ ਆਪਾਂ ਲੈਣਾ ਮੇਥੀ ਦਾਣਾ, ਪਤਲੇ ਵਾਲਾ ਲੈਣਾ, ਛੋਟੇ ਵਾਲਾ, ਬਰੀਕ ਵਾਲਾ। ਛੋਲਿਆਂ ਦਾ ਕੀ ਪਰਪਸ ਹੈ? ਇਹਨਾਂ ਨੇ ਤੁਹਾਡੇ ਅੰਦਰ ਤਾਕਤ ਵੀ ਦੇਣੀ ਹੈ, ਐਨਰਜੀ ਵੀ ਦੇਣੀ ਹੈ, ਪ੍ਰੋਟੀਨ ਵੀ ਦੇਣਾ।
ਡਾਕਟਰ ਸਾਹਿਬ, ਕਿੰਨੀ ਕੁ ਕੁਆਂਟੀਟੀ ਲੈਣੀ ਹੈ?
ਦੇਖੋ ਜੀ, ਆਹ ਇੰਨੀ ਕੁਆਂਟੀਟੀ ਆਪਾਂ ਇੱਕ ਟਾਈਮ 'ਚ ਯੂਜ਼ ਕਰ ਸਕਦੇ।
ਕਿਸ ਵੇਲੇ?
ਦਿਨ 'ਚ ਦੋ ਵਾਰੀ ਕਰ ਸਕਦੇ ਹਾਂ, ਇੱਕ ਵਾਰੀ ਸਵੇਰੇ, ਇੱਕ ਵਾਰੀ ਆਪਾਂ ਲੈਣਾ ਰਾਤ ਦੀ ਰੋਟੀ ਤੋਂ 1 ਘੰਟਾ ਬਾਅਦ। ਮੈਂ ਕਹਿੰਦਾ ਸਾਡਾ ਫਾਰਮੂਲਾ ਨੋਟ ਕਰਕੇ ਤੁਸੀਂ ਇੱਕ ਭਰਾ ਵੀ ਸਾਡਾ ਸ਼ੂਗਰ ਦੀ ਗੋਲੀ ਲੱਗਣ ਤੋਂ ਬਚ ਜੇ ਤੇ ਸਾਡਾ ਜਿਹੜਾ ਵੀਡੀਓ ਬਣਾਉਣ ਦਾ ਪਰਪਸ ਹੈ, ਉਹ ਸਾਨੂੰ ਅਚੀਵ ਹੋ ਜਾਏਗਾ, ਉਹ ਸਾਰਥਕ ਹੈ ਸਾਡੇ ਲਈ।
ਗੋਲੀ ਦੀ ਗੱਲ ਕਰ ਰਹੇ ਹੋ ਵੀ ਗੋਲੀ ਨਹੀਂ ਲੱਗੇਗੀ, ਪਰ ਇੱਥੇ ਤਾਂ ਗੋਲੇ ਲਾਏ ਹੋਏ ਨੇ।
ਗੋਲੀ ਖਾਣ ਦੇ ਸਾਈਡ ਇਫੈਕਟ ਕਿੰਨੇ ਨੇ ਤੁਹਾਡੇ ਲੀਵਰ ਨੂੰ, ਤੁਹਾਡੀਆਂ ਕਿਡਨੀਆਂ ਨੂੰ, ਤੁਹਾਡੀ ਉਮਰ ਨੂੰ ਪਰਮਾਨੈਂਟਲੀ ਕਟੌਤੀ ਲੱਗਣੀ ਸ਼ੁਰੂ ਹੋ ਜਾਂਦੀ ਰੋਜ਼ ਦੀ ਰੋਜ਼।
ਫਿਰ ਉਹਦਾ ਨੁਸਖਾ, ਉਹਦਾ ਇਲਾਜ ਤੁਸੀਂ ਕਿਵੇਂ ਕਰਦੇ ਹੋ?
ਬਹੁਤ ਵਧੀਆ, ਸਾਡੇ ਕੋਲ ਇਹਦੇ ਲਈ ਇੱਕ ਕੈਪਸੂਲ ਹੈਗਾ ਜਿਹੜਾ ਕਿ ਇਨਸਟੈਂਟਲੀ ਫਾਇਦਾ ਵੀ ਕਰਦਾ ਤੇ ਤੁਹਾਡਾ ਜਿਹੜਾ ਇਨਸੂਲਿਨ ਲੈਵਲ ਹੈ ਉਹਨੂੰ ਬਿਲਕੁਲ ਕੰਟਰੋਲ 'ਚ ਵੀ ਲੈ ਕੇ ਆਂਦਾ, ਤੇ ਦੂਜੇ ਨੰਬਰ ਤੇ ਸੇਮ ਟਾਈਮ ਉਹੀ ਕੈਪਸੂਲ ਤੁਹਾਡੇ ਅੰਦਰ ਤਾਕਤ ਵੀ ਲੈ ਕੇ ਆਂਦਾ, ਐਨਰਜੀ ਵੀ ਲੈ ਕੇ ਆਂਦਾ, ਤਾਂ ਜੋ ਤੁਹਾਨੂੰ ਆਪਣੇ ਜਿਹੜਾ ਪਾਰਟਨਰ ਹੈ ਉਹਦੇ ਅੱਗੋਂ ਅੱਖਾਂ ਨਾ ਨੀਵੀਆਂ ਕਰਨੀਆਂ ਪੈਣ।
ਛੋਲੇ ਖਾਓ, ਸ਼ੂਗਰ ਭਜਾਓ ਤੇ ਜ਼ਿੰਦਗੀ ਦੇ ਵਿੱਚ ਬਹਾਰ ਲਿਆਓ।
ਸਤਿ ਸ਼੍ਰੀ ਅਕਾਲ ਜੀ, haqeeqat TV punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਗੋਰਿਆਂ ਦੇ vaid, vaid ਹਰਸ਼ਵੀਰ ਜੀ ਕੋਲ, ਜੋ ਅੱਜ ਸ਼ੂਗਰ ਭਜਾ ਕੇ ਜ਼ਿੰਦਗੀ ਖੁਸ਼ਹਾਲ ਬਣਾਉਣ ਵਾਲਾ ਨੁਸਖਾ ਫਾਰਮੂਲਾ ਦੇਣ ਵਾਲੇ ਨੇ, ਉਹ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਜਿਹੜੀਆਂ ਸਾਡੇ ਆਮ ਕਰਕੇ ਘਰਾਂ ਦੇ ਵਿੱਚ ਪਈਆਂ ਨੇ। ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਦਿੰਦੇ ਹਾਂ। ਇਹ ਮੇਥੀ ਦਾਣਾ ਹੈ, ਛੋਲੇ ਨੇ, ਅਜਵਾਇਨ ਹੈਗੀ ਹੈ ਔਰ ਇਹ ਨਿੰਮ ਦੇ ਪੱਤੇ ਨੇ। ਇਹਨਾਂ ਛੋਟੇ ਜਿਹੇ ਨੁਸਖੇ ਫਾਰਮੂਲਿਆਂ ਜ਼ਰੀਏ ਹੀ ਅਸੀਂ, ਮੈਨੂੰ ਲੱਗਦਾ ਕਿ 10 ਕੁ ਰੁਪਏ ਦੇ ਵਿੱਚ ਇੱਕ ਡੋਜ਼ ਹੈਗੀ ਹੈ ਜਿਹੜੀ ਇਸ ਫਾਰਮੂਲੇ ਨੁਸਖੇ ਦੀ ਤੁਹਾਨੂੰ ਪੈਣ ਵਾਲੀ ਹੈ, ਔਰ 10 ਰੁਪਏ ਦੇ ਵਿੱਚ ਜਿਹੜੀ ਅਸੀਂ ਕਹਿ ਲਈਏ ਕਿ ਤੁਹਾਨੂੰ ਸਿਹਤ ਔਰ ਜਿਹੜਾ ਤੁਹਾਨੂੰ ਅਸੀਂ ਕਹਿ ਲਈਏ ਕਿ ਜ਼ਿੰਦਗੀ 'ਚ ਖੁਸ਼ਹਾਲੀ ਦਾ ਆਨੰਦ ਆਉਣਾ ਹੈ, ਉਹ ਤੁਸੀਂ ਜਾਣੋਗੇ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਬਾਅਦ। ਗੱਲਬਾਤ ਦੀ ਸ਼ੁਰੂਆਤ ਕਰ ਲੈਂਦੇ ਹਾਂ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਸਵਾਗਤ ਕਰ ਲੈਂਦੇ ਹਾਂ। vaid ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ haqeeqat TV punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰ ਭਰਾ ਜੋ ਕਿ haqeeqat TV punjabi ਨੂੰ ਬਹੁਤ ਸਾਰਾ ਪਿਆਰ ਦਿੰਦੇ ਹਨ, ਮੇਰੇ ਵੱਲੋਂ vaid ਹਰਸ਼ਵੀਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ।
ਅੱਛਾ ਡਾਕਟਰ ਸਾਹਿਬ, ਅੱਜ ਇਹ ਨੁਸਖਾ ਫਾਰਮੂਲਾ ਤੁਸੀਂ ਬਣਾਉਣ ਲੱਗੇ ਹੋ, ਕਿਹੜੇ ਲੋਕਾਂ ਨੂੰ ਇਸ ਨੁਸਖੇ ਦਾ ਫਾਇਦਾ ਹੈ ਜਿਹੜਾ ਉਹ ਹੋਣ ਵਾਲਾ ਹੈ ਔਰ ਕੀ ਨੁਸਖਾ ਹੈਗਾ? ਤੁਸੀਂ ਕਹਿ ਰਹੇ ਹੋ ਕਿ ਸ਼ੂਗਰ ਫਤਿਹ ਹੋ ਜਾਏਗੀ।
ਦੇਖੋ ਜੀ, ਇਹ ਸ਼ੂਗਰ ਫਤਿਹ ਫਾਰਮੂਲਾ ਬਣਾਉਣ ਦਾ ਸਾਡਾ ਇੱਕੋ ਹੀ ਪਰਪਸ ਹੈ ਵੀ ਜਿਹੜੇ ਜਿਹੜੇ ਮੇਰੇ ਵੀਰ ਇੱਦਾਂ ਦੇ ਨੇ ਜਿਨ੍ਹਾਂ ਨੂੰ ਹਜੇ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਪ੍ਰੀ ਡਾਇਬਟੀਜ਼ ਹੈ। ਪ੍ਰੀ ਡਾਇਬਟੀਜ਼ ਮੀਨਸ ਵੀ ਉਹ ਹਜੇ ਕੰਢੇ 'ਤੇ ਖੜ੍ਹੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਡਾਕਟਰ ਨੇ ਕੋਈ ਦਵਾਈ ਨਹੀਂ ਲਾਈ, ਅੰਗਰੇਜ਼ੀ ਗੋਲੀ ਨਹੀਂ ਲਾਈ ਡਾਇਬਟੀਜ਼ ਕੰਟਰੋਲ ਕਰਨ ਲਈ, ਸ਼ੂਗਰ ਨੂੰ ਕੰਟਰੋਲ ਕਰਨ ਲਈ, ਹਜੇ ਉਹ ਸਮਝ ਲਓ ਵੀ ਦਹਿਲੀਜ਼ 'ਤੇ ਖੜ੍ਹੇ ਨੇ, ਜਿਨ੍ਹਾਂ ਨੂੰ ਕਹਿੰਦੇ ਵੀ ਤੁਸੀਂ ਕੰਟਰੋਲ ਕਰੋ ਨਹੀਂ ਤਾਂ ਤੁਹਾਨੂੰ ਸ਼ੂਗਰ ਦੀ ਗੋਲੀ ਲੱਗ ਸਕਦੀ ਹੈ।
ਠੀਕ ਹੈ, ਠੀਕ ਹੈ,
ਉਹਨਾਂ ਦੀ ਸ਼ੂਗਰ ਇਸ ਫਾਰਮੂਲੇ ਨਾਲ ਫਤਿਹ ਹੋ ਸਕਦੀ ਹੈ।
ਠੀਕ ਹੈ,
ਫਤਿਹ ਮੀਨਸ ਵੀ ਉਹ ਸ਼ੂਗਰ ਦੀ ਬਿਮਾਰੀ ਦੇ ਉੱਤੇ ਵਿਜੇ ਪ੍ਰਾਪਤ ਕਰ ਸਕਦੇ ਨੇ, ਮੀਨਸ ਵੀ ਸ਼ੂਗਰ ਦੀ ਦਵਾਈ ਨਹੀਂ ਲੱਗੂਗੀ ਉਹਨਾਂ ਨੂੰ, ਉਹਨਾਂ ਭਰਾਵਾਂ ਨੂੰ।
ਠੀਕ ਹੈ।
ਅਤੇ ਮੈਂ ਕਹਿੰਦਾ ਸਾਡਾ ਫਾਰਮੂਲਾ ਨੋਟ ਕਰਕੇ ਤੁਸੀਂ ਇੱਕ ਭਰਾ ਵੀ ਸਾਡਾ ਸ਼ੂਗਰ ਦੀ ਗੋਲੀ ਲੱਗਣ ਤੋਂ ਬਚ ਜੇ ਤਾਂ ਸਾਡਾ ਜਿਹੜਾ ਵੀਡੀਓ ਬਣਾਉਣ ਦਾ ਪਰਪਸ ਹੈ ਉਹ ਸਾਨੂੰ ਅਚੀਵ ਹੋ ਜਾਏਗਾ, ਉਹ ਸਾਰਥਕ ਹੈ ਸਾਡੇ ਲਈ।
ਪਰ ਡਾਕਟਰ ਸਾਹਿਬ, ਤੁਸੀਂ ਤਾਂ ਗੋਲੀ ਦੀ ਗੱਲ ਕਰ ਰਹੇ ਹੋ ਵੀ ਗੋਲੀ ਨਹੀਂ ਲੱਗੇਗੀ, ਪਰ ਇੱਥੇ ਤਾਂ ਗੋਲੇ ਲਾਏ ਹੋਏ ਨੇ ਜੀ।
ਦੇਖੋ ਜੀ, ਪਤਾ ਕੀ ਗੱਲ ਹੈ, ਮੈਂ ਤੁਹਾਨੂੰ ਮੋਟੀ ਜਿਹੀ ਗੱਲ ਦੱਸਦਾ, ਜਿਹੜੀ ਵੀ ਗੱਲ ਆਪਾਂ ਨੂੰ ਸਟਾਰਟਿੰਗ ਦੇ ਵਿੱਚ ਦੇਖਣ ਨੂੰ ਸੌਖੀ ਲੱਗਦੀ ਹੈ, ਹਰ ਬੰਦਾ ਚਾਹੁੰਦਾ ਵੀ ਮੈਂ ਉਹ ਕੰਮ ਕਰ ਲਾਂ।
ਹਾਂਜੀ, ਠੀਕ ਹੈ,
ਠੀਕ ਹੈ, ਉਹ ਇੱਕੋ ਗੱਲ ਕਹਿੰਦੇ ਯਾਰ ਇੱਕ ਗੋਲੀ ਹੈ ਨਾ ਛੋਟੀ ਜਿਹੀ, ਖਾ ਲਾਂ ਕਰਾਂਗੇ, ਕਿੱਡਾ ਕੁ ਔਖਾ ਕੰਮ ਹੈ।
ਹੂੰ ਹੂੰ,
ਪਰ ਇਹ ਨਹੀਂ ਸੋਚਦੇ ਵੀ ਉਹ ਗੋਲੀ ਖਾਣ ਦੇ ਸਾਈਡ ਇਫੈਕਟ ਕਿੰਨੇ ਨੇ, ਨੁਕਸਾਨ ਕਿੰਨਾ।
ਠੀਕ ਹੈ,
ਤੁਸੀਂ ਆਪਣੇ ਪਾਰਟਨਰ ਮੂਹਰੇ ਮੂੰਹ ਦਿਖਾਉਣ ਜੋਗੇ ਨਹੀਂ ਰਹਿੰਦੇ, ਰੋਜ਼ ਰਾਤ ਨੂੰ ਲੁਕਣ ਨੂੰ ਥਾਂ ਲੱਭਦੇ ਹੋ।
ਓਕੇ, ਹੂੰ,
ਪਲੱਸ ਦੂਜਾ ਕੀ ਸਾਈਡ ਇਫੈਕਟ ਹੈ ਤੁਹਾਡੇ ਲੀਵਰ ਨੂੰ, ਤੁਹਾਡੀਆਂ ਕਿਡਨੀਆਂ ਨੂੰ, ਤੁਹਾਡੀ ਉਮਰ ਨੂੰ ਪਰਮਾਨੈਂਟਲੀ ਕਟੌਤੀ ਲੱਗਣੀ ਸ਼ੁਰੂ ਹੋ ਜਾਂਦੀ ਰੋਜ਼ ਦੀ ਰੋਜ਼।
ਠੀਕ, ਠੀਕ ਹੈ,
ਇੱਕ ਦਿਨ, ਦੋ ਦਿਨ, ਜਿੱਦਣ ਤੁਸੀਂ ਗੋਲੀ ਖਾਣੀ ਹੈ ਉਦੋਂ ਤੁਸੀਂ ਦਿਨਾਂ ਦੇ ਹਿਸਾਬ ਨਾਲ ਫਰਕ ਪੈਂਦਾ ਤੁਹਾਡੀ ਉਮਰ ਨੂੰ।
ਠੀਕ ਹੈ।
ਹੁਣ ਅੱਜ ਦੀ ਡੇਟ 'ਚ ਮੈਂ ਇੱਕ ਨਿਊਜ਼ ਆਰਟੀਕਲ ਪੜ੍ਹਦਾ ਪਿਆ ਸੀ, ਜਾਪਾਨ ਦੇ ਵਿੱਚ ਐਵਰੇਜ ਲਾਈਫ ਸਪੈਨ ਕਿੰਨਾ ਹੈਗਾ ਤੁਹਾਨੂੰ ਪਤਾ?
85 ਸਾਲ।
90 ਤੋਂ 100 ਸਾਲ।
ਕੀ ਬਾਤ!
ਤੁਸੀਂ ਸੁਣ ਸਕਦੇ ਹੋ? ਆਪਣੇ ਹਿੰਦੁਸਤਾਨ ਦੇ ਵਿੱਚ ਜ਼ਿਆਦਾ ਨਹੀਂ, ਅੱਜ ਤੋਂ 50 ਸਾਲ ਪਹਿਲਾਂ ਐਵਰੇਜ ਲਾਈਫ ਸਪੈਨ ਕਿੰਨਾ ਸੀਗਾ, ਪਤਾ ਤੁਹਾਨੂੰ?
ਨਹੀਂ।
85 ਸਾਲ।
ਕੀ ਬਾਤ!
ਅੱਜ ਕਿੰਨਾ?
60 ਤੋਂ 65 ਸਾਲ।
60 ਤੋਂ 65 ਸਾਲ। ਤੁਸੀਂ 20-20 ਸਾਲ ਦੇ ਬੱਚਿਆਂ ਨੂੰ, 20-20 ਸਾਲ ਦਾ ਬੱਚਾ ਕਿੰਨਾ ਹੁੰਦਾ, ਅਨਮੈਰਿਡ ਬੱਚਿਆਂ ਨੂੰ ਡਾਇਬਟੀਜ਼ ਦੀ ਪ੍ਰੋਬਲਮ ਹੋ ਗਈ। ਇੰਡੀਆ ਦੇ ਵਿੱਚ ਸਭ ਤੋਂ ਵੱਧ ਜਿਹੜੀ ਬਿਮਾਰੀ ਫੈਲਦੀ ਪਈ ਹੈ, ਉਹ ਹੈਗੀ ਹੈ ਸ਼ੂਗਰ। ਕਿਉਂ ਹੈ? ਲਾਈਫ ਸਟਾਈਲ ਤੁਹਾਡਾ, ਹਰ ਵੇਲੇ ਤੁਸੀਂ ਕੁਰਸੀ 'ਤੇ ਚੜ੍ਹ ਕੇ ਬੈਠੇ ਰਹਿਣਾ, ਐਕਸਰਸਾਈਜ਼ ਨਾ ਕਰਨੀ, ਰੋਟੀ ਟਾਈਮ ਸਿਰ ਨਾ ਖਾਣੀ, ਰੋਟੀ ਖਾਣ ਦਾ ਜਿਹੜਾ ਤਰੀਕਾ ਉਹ ਗਲਤ, ਕੁਦਰਤ ਦੇ ਨਾਲ ਨਹੀਂ ਜੁੜਦੇ ਪਏ ਆਪਾਂ।
ਠੀਕ ਹੈ।
ਕੁਦਰਤ ਦੇ ਨਾਲ ਜੁੜਾਂਗੇ, ਸਾਨੂੰ ਇਹੋ ਜਿਹੀਆਂ ਬਿਮਾਰੀਆਂ ਤੋਂ ਅਸੀਂ ਬਚ ਸਕਦੇ ਹਾਂ। ਹੁਣ ਦੇਖੋ, ਅੱਜ ਦੇ ਨੁਸਖੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਅਸੀਂ ਪਾਈਆਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਮ ਤੌਰ 'ਤੇ ਸਾਡੀ ਕਿਚਨ ਦੇ ਵਿੱਚ ਆਰਾਮ ਨਾਲ ਮਿਲ ਜਾਂਦੀਆਂ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜਾ ਮਸਲਾ ਹੈ, ਜਿਸ ਬੰਦੇ ਨੂੰ ਸ਼ੂਗਰ ਹੁੰਦੀ ਹੈ ਨਾ ਜੀ, ਤੇ ਸ਼ੂਗਰ ਹੋਣ ਤੋਂ ਬਾਅਦ ਦੇਖਦੇ ਦੇਖਦੇ ਉਹਦੀ ਸਿਹਤ ਦਾ ਤਾਂ ਨਿਘਾਰ ਹੁੰਦਾ ਹੀ ਹੈ, ਉਹਦੀ ਗ੍ਰਸਤੀ ਲਾਈਫ ਦਾ, ਵਿਆਹੁਤਾ ਲਾਈਫ ਦਾ ਵੀ ਬੇੜਾ ਗਰਕ ਹੋ ਜਾਂਦਾ। ਉਹਦੇ ਤੇ ਕੰਮ ਕਰੇਗਾ ਇਹ ਨੁਸਖਾ ਫਾਰਮੂਲਾ?
ਦੇਖੋ ਜੀ, ਮੈਨੂੰ ਬਹੁਤ ਦੇਰ ਪਹਿਲਾਂ ਦਾ ਨਾ ਲੋਕੀ ਮੈਸੇਜ ਕਰ ਰਹੇ, ਬਹੁਤ ਸਾਰੇ ਜਿਹੜੇ ਵੀਰ ਭਰਾ ਜਿਹੜੇ ਬਾਹਰ ਬੈਠੇ ਨੇ, ਮੋਸਟਲੀ ਕੈਨੇਡਾ, ਅਮਰੀਕਾ ਵਾਲੇ, ਯੂਰਪ ਵਾਲੇ, ਦੁਬਈ ਵਾਲੇ, ਉਹ ਮੈਸੇਜ ਕਰ ਰਹੇ ਵੀ ਸਾਡੇ ਲਈ ਵੀ ਕੋਈ ਚੀਜ਼ ਇੱਦਾਂ ਦੀ ਲੈ ਕੇ ਆਓ ਜਿਹਦੇ ਨਾਲ ਸਾਡੀ ਜਿਹੜੀ ਗ੍ਰਸਤੀ ਵਾਲੀ ਜ਼ਿੰਦਗੀ ਹੈ ਉਹ ਬਚ ਜੇ, ਸਾਡੀ ਵਿਆਹੁਤਾ ਜ਼ਿੰਦਗੀ ਜਿਹੜੀ ਹੈ, ਸਾਡਾ ਘਰ ਟੁੱਟਣੋਂ ਬਚ ਜੇ।
ਜੀ। ਠੀਕ ਹੈ। ਹੂੰ ਹੂੰ।
ਸੋ ਉਹਨਾਂ ਵੀਰਾਂ ਭਰਾਵਾਂ ਲਈ ਇਹ ਚੀਜ਼ ਲੈ ਕੇ ਆਏ ਆ। ਇਹਦੇ ਨਾਲ ਤੁਹਾਡੀ ਡਾਇਬਟੀਜ਼ 'ਤੇ ਕੰਟਰੋਲ ਹੋਣੀ ਹੈ, 100% ਹੋਏਗੀ। ਨਾਲ ਜਿਹੜਾ ਤੁਹਾਡਾ ਸਿਹਤ ਵਾਲਾ ਸਿਸਟਮ ਹੈ, ਤੁਹਾਡੇ ਅੰਦਰ ਪਾਵਰ ਵਾਲਾ ਸਿਸਟਮ ਹੈ, ਤੁਹਾਡੀ ਗ੍ਰਸਤੀ ਬਚਾਉਣ ਵਾਲਾ ਜਿਹੜਾ ਸਿਸਟਮ ਹੈ, ਤੁਹਾਡੇ ਅੰਦਰ ਜੋਸ਼, ਤੁਹਾਡੇ ਅੰਦਰ ਤਾਕਤ, ਤਾਕਤ ਵੀ ਆਏਗੀ ਆ ਘਰੇਲੂ ਨੁਸਖਾ ਅਪਣਾ ਕੇ।
ਠੀਕ ਹੈ। ਠੀਕ ਹੈ।
ਸੋ ਜੇ ਤੁਸੀਂ ਇਹਨੂੰ ਦੱਸੀ ਹੋਈ ਵਿਧੀ ਮੁਤਾਬਕ, ਜੇ ਅਸੀਂ ਜੋ ਵੀ ਤੁਹਾਨੂੰ ਦੱਸਾਂਗੇ, ਕੁਆਂਟਿਟੀ ਦੱਸਾਂਗੇ ਇਹਦੇ ਵਿੱਚ ਕਿ ਤੁਸੀਂ ਦਿਨ 'ਚ ਕਿੰਨੀ ਵਾਰੀ ਖਾਣੀ ਉਹ ਦੱਸਾਂਗੇ, ਸਾਰਾ ਨੁਸਖਾ ਜੇ ਤੁਸੀਂ ਤਰਤੀਬ ਨਾਲ ਨੋਟ ਕਰਕੇ ਤੇ ਇਹਨੂੰ ਇੰਪਲੀਮੈਂਟ ਕਰੋਗੇ ਤੇ ਤੁਹਾਡੀ ਜਿਹੜੀ ਗ੍ਰਸਤੀ ਵਾਲੀ ਜ਼ਿੰਦਗੀ ਹੈ ਉਹ ਵੀ ਬਚੇਗੀ, ਤੁਹਾਡੀ ਲਾਈਫ ਵੀ ਵਧੀਆ ਹੋਏਗੀ, ਇੰਨੀ ਤਾਕਤ, ਇੰਨਾ ਜਨੂੰਨ ਤੁਹਾਡੇ ਅੰਦਰ, ਇੰਨੀ ਹਿੰਮਤ ਆ ਜਾਏਗੀ, ਤੁਹਾਨੂੰ ਐਂ ਲੱਗੇਗਾ ਵੀ ਡਾਇਬਟੀਜ਼ ਉਹ ਕੀ ਹੁੰਦੀ ਹੈ।
ਹੂੰ। ਕਿਆ ਬਾਤ,
ਤੁਸੀਂ ਸ਼ੂਗਰ ਦੇ ਉੱਤੇ ਆਪੇ ਫਤਿਹ ਪਾ ਲੋਗੇ।
ਕਿਆ ਬਾਤ। ਅੱਛਾ, ਤੇ ਡਾਕਟਰ ਸਾਹਿਬ, ਇੱਕ ਹੋਰ ਬੜਾ ਬੈਟਰ ਹੈਗਾ, ਜਦੋਂ ਬੰਦਾ ਇਹ ਤਾਂ ਹੋਈ ਸ਼ੂਗਰ ਕਰਕੇ ਆਈ ਕਮਜ਼ੋਰੀ, ਤੇ ਫਿਰ ਬਹੁਤ ਵਾਰ ਹੁੰਦਾ ਕਿ ਜੀ ਸ਼ੂਗਰ ਕਰਕੇ ਹੋਰ ਬੜੀਆਂ ਦਿੱਕਤ ਆ ਜਾਂਦੀਆਂ ਨੇ, ਥਕਾਵਟ ਹੋ ਗਈ, ਕੋਈ ਕੰਮ ਕਰਨ ਨੂੰ ਦਿਲ ਨਾ ਕਰਨਾ, ਮਤਲਬ ਅਸੀਂ ਕਹਿ ਲਈਏ ਕਿ ਸ਼ਾਮ ਨੂੰ ਬੰਦਾ ਜਦੋਂ ਆਉਂਦਾ, ਆ ਕੇ ਉਹ ਕਹਿੰਦਾ ਜੀ ਮੈਨੂੰ ਬੈੱਡ ਦਿਖਾਓ, ਮੈਨੂੰ ਰੋਟੀ ਦੀ ਵੀ ਲੋੜ ਨਹੀਂ, ਮੈਨੂੰ ਸੌ ਜਾਣ ਦਿਓ।
ਹਾਂਜੀ। ਬਿਲਕੁਲ ਜੀ, ਬਿਲਕੁਲ ਇੱਦਾਂ ਹੀ ਹੁੰਦਾ। ਜਿਹੜੇ ਜਿਹੜੇ ਮੇਰੇ ਵੀਰਾਂ ਭਰਾਵਾਂ ਨੂੰ ਸ਼ੂਗਰ ਹੈਗੀ ਹੈ, ਥੱਲੇ ਕਮੈਂਟ ਕਰਕੇ ਵੀ ਤੁਹਾਨੂੰ ਦੱਸਣਗੇ ਵੀ ਜੋ ਤੁਸੀਂ ਗੱਲਾਂ ਕਹਿ ਰਹੇ ਹੋ, ਜਿਹੜੇ ਸਿੰਪਟਮ ਕਹਿ ਰਹੇ ਹੋ, ਇਹ ਤੇ ਅਜੇ ਫੇਰ ਠੀਕ ਨੇ, ਇਹਨਾਂ ਤੋਂ ਵੀ ਵਰਸਟ ਹੁੰਦੇ ਨੇ।
ਹੂੰ
ਕੁਰਸੀ 'ਤੇ ਬੈਠੇ ਬੈਠੇ ਵਿਚਾਰੇ ਸੌਂ ਜਾਂਦੇ ਨੇ।
ਹੂੰ
ਕਈ ਤਾਂ ਵਿਚਾਰੇ ਖੜੇ ਖੜੇ ਸੌ ਜਾਂਦੇ ਨੇ। ਇੰਨੇ ਬੁਰੇ ਹਾਲਤ ਹੁੰਦੀ ਹੈ ਵੀ ਬੰਦੇ ਦਾ ਬਹੁਤ ਬੁਰਾ ਹਾਲ ਹੋ ਜਾਂਦਾ। ਸਾਰਾ ਕੁਝ ਐਨਰਜੀ ਜਿੰਨੀ ਹੁੰਦੀ ਹੈ, ਸ਼ੂਗਰ ਜਿਹੜੀ ਹੈ ਉਹ ਨਿਚੋੜ ਲੈਂਦੀ ਬੰਦੇ ਦੇ ਅੰਦਰੋਂ। ਬੰਦਾ ਉਹ ਹਾਲਤ ਹੋ ਜਾਂਦੀ ਹੈ ਜਿੱਦਾਂ ਲੱਕੜ ਦੀ ਸਿਉਂਕ ਲੱਗਣ ਤੋਂ ਬਾਅਦ ਹੋ ਜਾਂਦੀ ਹੈ। ਸਰੀਰ ਬਿਲਕੁਲ ਖੋਖਲਾ। ਦੇਖੋ ਜੀ, ਸ਼ੂਗਰ ਦੇ ਕਿੰਨੇ ਨੁਕਸਾਨ ਨੇ। ਤੁਹਾਡੀਆਂ ਕਿਡਨੀਆਂ ਨੂੰ ਨੁਕਸਾਨ ਹੈ, ਤੁਹਾਡੀ ਆਈਸਾਈਟ ਨੂੰ ਨੁਕਸਾਨ ਹੈ, ਤੁਹਾਡੇ ਲੀਵਰ ਨੂੰ ਨੁਕਸਾਨ ਹੈ, ਹਰ ਚੀਜ਼ ਨੂੰ ਤੁਹਾਡੇ ਨੁਕਸਾਨ ਹੈ। ਸਭ ਤੋਂ ਪਹਿਲਾਂ ਜਿਹੜਾ ਸ਼ੂਗਰ ਦਾ ਸਿੰਪਟਮ ਆਉਂਦਾ ਨਾ, ਉਹ ਆਉਂਦਾ ਬੰਦੇ ਦੀ ਵਿਆਹੁਤਾ ਜ਼ਿੰਦਗੀ ਦੇ ਉੱਤੇ, ਜਿਹਦੇ ਨਾਲ ਤੁਸੀਂ ਆਪਣੇ ਪਾਰਟਨਰ ਨਾਲ ਅੱਖਾਂ ਮਿਲਾਉਣ ਜੋਗੇ ਨਹੀਂ ਰਹਿੰਦੇ।
ਜੀ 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 ਅੱਛਾ, ਤੇ ਫਿਰ ਡਾਕਟਰ ਸਾਹਿਬ, ਹੁਣ ਸਾਨੂੰ ਇਹ ਦੱਸ ਦਿਓ ਵੀ ਜਿਹੜਾ ਇਹ ਨੁਸਖਾ ਹੈਗਾ, ਫਾਰਮੂਲਾ ਹੈਗਾ, ਕਿਸ ਤਰੀਕੇ ਨਾਲ ਅਮਲ 'ਚ ਲੈ ਕੇ ਆਉਣਾ ਹੈ, ਕਿਵੇਂ ਬਣਨਾ ਹੈ, ਕਿੰਨੀ ਕਿੰਨੀ ਕੁਆਲਿਟੀ 'ਚ ਇਹਦਾ ਇਸਤੇਮਾਲ ਅਸੀਂ ਕਰਨਾ ਹੈ?
ਦੇਖੋ ਫਰੂਕੀ ਸਾਹਿਬ, ਇਹਨੂੰ ਫਾਰਮੂਲਾ ਬਣਾਉਣ ਲਈ ਸਭ ਤੋਂ ਪਹਿਲਾਂ ਜਿਹੜੀ ਕੰਡੀਸ਼ਨ ਹੈ ਮੈਂ ਤੁਹਾਨੂੰ ਦੱਸਣ ਲੱਗਾ ਵਾਂ ਵੀ ਇਹ ਜੇ ਤੁਹਾਨੂੰ ਡਾਇਬਟੀਜ਼ ਦੀ ਕੋਈ ਗੋਲੀ ਲੱਗੀ ਹੋਈ ਹੈ ਤੇ ਇਹ ਗੋਲੀ ਨੂੰ ਆਪਾਂ ਛੱਡਣ ਲਈ ਤੁਹਾਨੂੰ ਬਿਲਕੁਲ ਨਹੀਂ ਕਹਿੰਦੇ ਪਏ। ਤੁਸੀਂ ਜੋ ਵੀ ਫਾਰਮੂਲਾ ਵਰਤਣਾ ਜਾਂ ਗੋਲੀ ਛੱਡਣੀ ਹੈ, ਉਹ ਤੁਸੀਂ ਆਪਣੇ ਡਾਕਟਰ, ਜਿਹਦੇ ਕੋਲ ਵੀ ਤੁਹਾਡਾ ਟਰੀਟਮੈਂਟ ਚੱਲਦਾ ਪਿਆ, ਉਹਦੀ ਅੰਡਰ ਕੇਅਰ, ਉਹਦੀ ਸਲਾਹ ਨਾਲ ਹੀ ਕਰਨਾ ਜੋ ਵੀ ਕਰਨਾ। ਇਹ ਫਾਰਮੂਲਾ ਸਾਡਾ ਜਿਹੜਾ ਬਣਦਾ, ਇਹ ਆਪਾਂ ਐਜੂਕੇਸ਼ਨਲ ਪਰਪਸ ਤੇ ਬਣਾਉਂਦੇ ਪਏ ਹਾਂ। ਤੁਹਾਨੂੰ ਇੱਕ ਜਾਣਕਾਰੀ ਦੇਣ ਲਈ, ਤੁਹਾਨੂੰ ਇੱਕ ਕੁਦਰਤੀ ਚੀਜ਼ਾਂ ਨਾਲ ਜੋੜਨ ਲਈ ਸਾਡਾ ਇਹ ਉਪਰਾਲਾ ਹੈਗਾ ਜੀ। ਤੇ ਇਹਦੇ ਫਾਰਮੂਲਾ ਬਣਾਉਣ ਲਈ ਪੈਨ ਪੇਪਰ ਲੈ ਲਓ ਤੇ ਹੁਣੇ ਚੰਗੀ ਤਰ੍ਹਾਂ ਨੋਟ ਕਰ ਲਓ। ਇਹ ਜਿਹੜੀਆਂ ਚੀਜ਼ਾਂ ਲੈਣੀਆਂ ਸਾਰੀਆਂ ਤੁਸੀਂ ਬਰਾਬਰ ਕੁਆਂਟੀਟੀ ਦੇ ਵਿੱਚ ਪਾਣੀਆਂ ਨੇ। ਜਿੰਨਾ ਵੀ ਤੁਸੀਂ ਫਾਰਮੂਲਾ ਬਣਾਉਣਾ ਚਾਹੁੰਦੇ ਹੋ, ਇਹਨੂੰ ਇੱਕ ਵਾਰ ਦੇ ਵਿੱਚ ਬਣਾ ਕੇ ਤੁਸੀਂ ਇਹਨੂੰ ਸਟੋਰ ਵੀ ਕਰ ਸਕਦੇ ਹੋ ਕਿਸੇ ਚੰਗੇ ਬਰਤਨ ਦੇ ਵਿੱਚ, ਕੱਚ ਦੇ ਬਰਤਨ 'ਚ ਕਰ ਲਓ ਤਾਂ ਸਭ ਤੋਂ ਵਧੀਆ। ਏਅਰ ਟਾਈਟ ਕੰਟੇਨਰ ਦੇ ਵਿੱਚ ਬੈਟਰ ਇਹ ਵੀ ਉਹ ਗਲਾਸ ਦਾ ਹੋਏ, ਕੱਚ ਦਾ ਹੋਏ, ਤੇ ਤੁਸੀਂ ਉਹ 'ਚ ਸੇਵ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜੀ ਆਪਾਂ ਲੈਣਾ ਮੇਥੀ ਦਾਣਾ, ਪਤਲੇ ਵਾਲਾ ਲੈਣਾ, ਛੋਟੇ ਵਾਲਾ, ਬਰੀਕ ਵਾਲਾ। ਠੀਕ ਹੈ ਜੀ। ਇਹਨੂੰ ਤੁਸੀਂ ਰੋਸਟ ਕਰ ਲੈਣਾ ਚੰਗੀ ਤਰ੍ਹਾਂ। ਰੋਸਟ ਮੀਨਸ ਜੇ ਤੁਸੀਂ ਇਹਨੂੰ ਸੇਵ ਕਰਨਾ ਚਾਹੁੰਦੇ ਹੋ ਕੰਟੇਨਰ ਦੇ ਵਿੱਚ ਤੇ ਇਹਦੇ ਅੰਦਰ ਜਿਹੜੀ ਨਮੀ ਹੈ ਉਹਨੂੰ ਖਤਮ ਕਰ ਲੈਣਾ। ਇਹਨੂੰ ਚੰਗੀ ਤਰ੍ਹਾਂ ਰੋਸਟ ਕਰਨ ਤੋਂ ਬਾਅਦ ਜਿੰਨੀ ਵੀ ਕੁਆਂਟੀਟੀ ਤੁਸੀਂ ਬਣਾਉਣੀ ਚਾਹੁੰਦੇ ਹੋ, ਅਸੀਂ ਥੋੜੀ ਕੁਆਂਟੀਟੀ ਬਣਾਈ ਹੈ ਕਿਉਂਕਿ ਅਸੀਂ ਸਿਰਫ ਜਸਟ ਦਿਖਾਣਾ ਹੀ ਸੀਗਾ। ਅਸੀਂ 2-2 2.5-2.5 ਚਮਚ ਲਈ ਹੈ ਕੁਆਂਟੀਟੀ ਇਹਦੇ ਵਿੱਚ। ਤੁਸੀਂ ਵੀ 2-2 2.5-2.5 ਚਮਚ ਵੀ ਬਣਾ ਸਕਦੇ ਹੋ, ਜ਼ਿਆਦਾ ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਉਹਦੇ ਤੋਂ ਬਾਅਦ ਦੂਜੇ ਨੰਬਰ ਤੇ ਆਪਾਂ ਲੈਣੇ ਨੇ ਛੋਲੇ। ਛੋਲਿਆਂ ਦਾ ਕੀ ਪਰਪਸ ਹੈ? ਇਹਨਾਂ ਨੇ ਤੁਹਾਡੇ ਅੰਦਰ ਤਾਕਤ ਵੀ ਦੇਣੀ ਹੈ, ਐਨਰਜੀ ਵੀ ਦੇਣੀ ਹੈ, ਪ੍ਰੋਟੀਨ ਵੀ ਦੇਣਾ, ਸਭ ਕੁਝ ਦੇਣਾ। ਤੇ ਪਲੱਸ ਇਹ ਜਿਹੜਾ ਫਾਰਮੂਲਾ ਇਹ ਥੋੜਾ ਜਿਹਾ ਕੜੱਤਣ ਦੇ ਵਿੱਚ ਬਣਨਾ ਤੇ ਇਹ ਕੜੱਤਣ ਵੀ ਦੂਰ ਕਰੇਗਾ। ਤੁਹਾਨੂੰ ਇਹ ਫਾਰਮੂਲਾ ਖਾਣ ਲਈ ਤੁਹਾਨੂੰ ਇੰਨਾ ਔਖਾ ਹੋਣਾ ਦੀ ਲੋੜ ਨਹੀਂ ਪੈਣੀ, ਤੁਸੀਂ ਈਜ਼ੀਲੀ ਇਹਨੂੰ ਕੰਜ਼ਿਊਮ ਕਰ ਸਕਦੇ ਹੋ। ਇਹਦੇ ਲਈ ਵੀ ਆਪਾਂ ਇਹਨਾਂ ਨੂੰ ਯੂਜ਼ ਕਰ ਰਹੇ ਹਾਂ, ਠੀਕ ਹੈ ਜੀ। ਦੂਜੇ ਨੰਬਰ ਤੇ ਆਪਾਂ ਲੈ ਲਿਆ ਜੀ ਅਜਵੈਨ। ਅਜਵੈਨ ਵੀ ਆਪਾਂ ਸੇਮ ਉਨੀ ਕੁਆਂਟੀਟੀ 'ਚ ਪਾਣੀ ਹੈ ਜਿੰਨੀ ਪਾਈ ਹੈ, 2-2 2.5-2.5 ਚਮਚ ਉਨੀ ਪਾਣੀ ਹੈ। ਇਹਨੂੰ ਵੀ ਆਪਾਂ ਰੋਸਟ ਕਰਨਾ। ਸਾਰੀਆਂ ਚੀਜ਼ਾਂ ਨੂੰ ਤਰਤੀਬ ਨਾਲ ਵਾਰੀ-ਵਾਰੀ ਰੋਸਟ ਕਰਨਾ। ਤੇ ਇਹ ਲੈ ਲਿਆ ਆਪਾਂ ਨਿੰਮ ਦੇ ਪੱਤੇ।
ਨਿੰਮ ਦੇ ਪੱਤਿਆਂ ਨੂੰ ਯੂਜ਼ ਕਰਨ ਦਾ ਕੀ ਤਰੀਕਾ ਹੈਗਾ? ਜਿੰਨੀ ਕੁਆਂਟਿਟੀ ਦੇ ਵਿੱਚ ਆਪਾਂ ਉਹ ਪਾਏ ਨੇ, ਉਨੇ ਹੀ ਪੱਤੇ ਗਿਣ ਕੇ ਤੁਸੀਂ ਉਨੀ ਕੁਆਂਟਿਟੀ ਦੇ ਪਾ ਲੈਣੇ ਨੇ। ਪੱਤਿਆਂ ਨੂੰ ਵੀ ਬਿਲਕੁਲ ਰੋਸਟ ਕਰਨਾ ਜੀ।
ਠੀਕ ਹੈ।
ਪੱਤਿਆਂ ਨੂੰ ਰੋਸਟ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਭ ਤੋਂ ਜ਼ਿਆਦਾ ਮੋਇਸਚਰ, ਸਭ ਤੋਂ ਜ਼ਿਆਦਾ ਪਾਣੀ ਪੱਤਿਆਂ ਵਿੱਚ ਹੀ ਪਾਇਆ ਜਾਂਦਾ। ਅਤੇ ਜੇ ਤੁਸੀਂ ਪੱਤੇ ਨਾ ਰੋਸਟ ਕੀਤੇ, ਤਰਤੀਬ ਨਾਲ ਨਾ ਕੰਮ ਚੱਲਿਆ, ਤਾਂ ਫਿਰ ਤੁਹਾਡਾ ਸਾਰਾ ਫਾਰਮੂਲਾ ਬਣਾਇਆ ਸਾਰਾ ਵਿਅਰਥ ਜਾਏਗਾ।
ਜੀ ਜੀ
ਠੀਕ ਹੈ ਜੀ।
ਜੀ,
ਇਹ ਸਾਰੀਆਂ ਚੀਜ਼ਾਂ ਨੂੰ ਫਰੂਕੀ ਸਾਹਿਬ ਆਪਾਂ ਰੋਸਟ ਕਰ ਲਿਆ।
ਠੀਕ ਹੈ।
ਫਿਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਮਿਕਸੀ ਦਾ ਜਿਹੜਾ ਜਾਰ ਹੁੰਦਾ, ਉਹਦੇ ਵਿੱਚ ਪਾ ਕੇ ਇਹਨਾਂ ਦਾ ਪਾਊਡਰ ਬਣਾਇਆ ਜਾਣਾ। ਦੇਖਣ ਵਾਲੇ ਵੀਰਾਂ ਭਰਾਵਾਂ ਨੂੰ ਇਹ ਗੱਲ ਸਮਝਾਣੀ ਹੈ ਵੀ ਜਿਹੜਾ ਪਾਊਡਰ ਹੈ ਇਹ ਕੰਜ਼ਿਊਮ ਕਿੱਦਾਂ ਕਰਨਾ।
ਠੀਕ ਹੈ। ਸੋ ਤੁਸੀਂ ਦੇਖੋ, ਨੁਸਖਾ ਫਾਰਮੂਲਾ ਤਿਆਰ ਬਰ ਤਿਆਰ ਹੋ ਗਿਆ। ਇਹ ਰਿਫਾਈਨ ਜਿਹੜਾ ਪਾਊਡਰ ਹੈਗਾ ਉਹ ਬਿਲਕੁਲ ਬਣ ਚੁੱਕਿਆ, ਫਾਈਨ ਪਾਊਡਰ ਹੋ ਚੁੱਕਿਆ। ਡਾਕਟਰ ਸਾਹਿਬ, ਕਿੰਨੀ ਕੁ ਕੁਆਂਟੀਟੀ ਲੈਣੀ ਹੈ?
ਦੇਖੋ ਜੀ, ਆਹ ਇੰਨੀ ਕੁਆਂਟਿਟੀ ਆਪਾਂ ਇੱਕ ਟਾਈਮ 'ਚ ਯੂਜ਼ ਕਰ ਸਕਦੇ।
ਕਿਸ ਵੇਲੇ ਜੀ?
ਦਿਨ 'ਚ ਦੋ ਵਾਰੀ ਕਰ ਸਕਦੇ ਹਾਂ। ਇੱਕ ਵਾਰੀ ਸਵੇਰੇ ਜਦੋਂ ਤੁਸੀਂ ਸੁੱਤੇ ਉੱਠਦੇ ਹੋ, ਨਿਹਾਰ ਮੂੰਹ ਆਪਾਂ ਯੂਜ਼ ਕਰ ਲਈਏ ਤੇ ਬਹੁਤ ਬੈਸਟ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਤਾਜ਼ੇ ਪਾਣੀ ਨਾਲ ਲੈਣਾ ਆਪਾਂ ਇਹਨੂੰ, ਠੀਕ ਹੈ, ਨਾ ਗਰਮ ਪਾਣੀ ਨਾਲ ਲੈਣਾ, ਨਾ ਠੰਡੇ ਪਾਣੀ ਨਾਲ ਲੈਣਾ, ਤਾਜ਼ੇ ਪਾਣੀ ਨਾਲ ਆਪਾਂ ਲੈਣਾ।
ਠੀਕ ਹੈ,
ਦਿਨ ਦੇ ਵਿੱਚ ਦੋ ਵਾਰੀ ਲੈਣਾ, ਇੱਕ ਵਾਰੀ ਸਵੇਰੇ ਲੈਣਾ ਜੀ ਆਪਣਾ ਨਾਸ਼ਤਾ ਕਰਨ ਤੋਂ ਪਹਿਲਾਂ ਨਿਹਾਰ ਮੂੰਹ, ਅਤੇ ਇੱਕ ਵਾਰੀ ਆਪਾਂ ਲੈਣਾ ਰਾਤ ਦੀ ਰੋਟੀ ਤੋਂ ਇੱਕ ਘੰਟਾ ਬਾਅਦ।
ਠੀਕ ਹੈ,
ਅਤੇ ਇਹਦੇ ਨਾਲ ਜਿਹੜਾ ਤੁਹਾਨੂੰ ਫਾਇਦਾ ਹੋਣਾ ਉਹ ਇੰਨਾ ਜ਼ਿਆਦਾ ਵਧੀਆ ਫਾਇਦਾ ਹੋਣਾ, ਜਿਹੜੀ ਤੁਹਾਨੂੰ ਸ਼ੂਗਰ ਕਰਕੇ ਆਈ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੈ, ਚਾਹੇ ਉਹ ਕੰਮਕਾਰ ਵਾਲੀ ਕਮਜ਼ੋਰੀ ਹੈ, ਚਾਹੇ ਉਹ ਗ੍ਰਸਤ ਕਮਜ਼ੋਰੀ ਹੈ, ਚਾਹੇ ਉਹ ਤਾਕਤ ਦੀ ਕਮੀ ਹੈ, ਚਾਹੇ ਉਹ ਇਰੈਕਟਾਈਲ ਡਿਸਫੰਕਸ਼ਨ ਹੈ ਕਿਸੇ ਤਰ੍ਹਾਂ ਦਾ ਵੀ, ਸ਼ੂਗਰ ਵਾਲੇ ਪੇਸ਼ੈਂਟ ਲਈ ਇਹ ਜਿਹੜੀ ਚੀਜ਼ ਹੈ ਨਾ, ਇਹ ਇੰਨੀ ਵਧੀਆ ਕਾਰਗਰ ਸਾਬਤ ਹੁੰਦੀ ਹੈ, ਕਿਉਂਕਿ ਇਹ ਅੱਜ ਦਾ ਫਾਰਮੂਲਾ ਨਹੀਂ ਹੈਗਾ, ਬਹੁਤ ਪੁਰਾਣਾ ਫਾਰਮੂਲਾ ਸਾਡਾ।
ਠੀਕ ਹੈ, ਠੀਕ ਹੈ, ਠੀਕ ਹੈ, ਜੀ ਜੀ।
ਤੇ ਇਹ ਜਿੰਨੇ ਜਿੰਨੇ ਪੇਸ਼ੈਂਟਾਂ ਨੇ ਯੂਜ਼ ਕੀਤਾ, ਉਹ ਆ ਕੇ ਤਾਰੀਫਾਂ ਕਰਦੇ ਨਹੀਂ ਥੱਕਦੇ ਜੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਲੋਕਾਂ ਨੂੰ ਇਹਨਾਂ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਕਈ ਵਾਰ ਹੁੰਦਾ ਕਿ ਫਰਕ ਨਹੀਂ ਵੀ ਪੈਂਦਾ, ਕਈਆਂ ਨੂੰ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਕਈ ਕਹਿੰਦੇ ਨਹੀਂ ਸਾਨੂੰ ਤੇ ਸੌ ਸੌ ਕੰਮ ਕੀਤਾ, ਫਿਰ ਉਹਦਾ ਨੁਸਖਾ, ਉਹਦਾ ਇਲਾਜ ਤੁਸੀਂ ਕਿਵੇਂ ਕਰਦੇ ਹੋ ਸ਼ੂਗਰ ਦਾ ਜਾਂ ਸ਼ੂਗਰ ਕਰਕੇ ਆਈ ਕਮਜ਼ੋਰੀ ਦਾ?
ਦੇਖੋ ਜੀ, ਪਤਾ ਕੀ ਗੱਲ ਹੁੰਦੀ ਹੈ, ਸ਼ੂਗਰ ਵਾਲਾ ਜਿਹੜਾ ਪੇਸ਼ੈਂਟ ਹੈ ਨਾ, ਉਹਨੇ ਇਹ ਗੱਲ ਚਾਹੁੰਦਾ ਵੀ ਮੇਰੀ ਜਿਹੜਾ ਇਨਸੂਲਿਨ ਲੈਵਲ ਹੈ ਨਾ, ਉਹ ਨਾ ਡਿਸਟਰਬ ਹੋਏ ਕਦੀ ਵੀ।
ਠੀਕ ਹੈ,
ਸੋ ਉਹਦੇ ਲਈ ਜਿਹੜਾ ਟਰੀਟਮੈਂਟ ਹੁੰਦਾ ਨਾ, ਬਿਲਕੁਲ ਅਲੱਗ ਹੁੰਦਾ।
ਠੀਕ ਹੈ,
ਸੋ ਮੈਂ ਇਹ ਬੇਨਤੀ ਕਰਦਾ ਵਾਂ ਵੀ ਜੇ ਤੁਸੀਂ ਕਿਸੇ ਕੋਲ ਵੀ ਇਲਾਜ ਕਰਾਉਣਾ ਚਾਹੁੰਦੇ ਹੋ ਨਾ, ਸਭ ਤੋਂ ਪਹਿਲਾਂ ਆਪਣੇ vaid ਨੂੰ, ਆਪਣੇ ਡਾਕਟਰ ਨੂੰ, ਫਿਜ਼ੀਸ਼ੀਅਨ ਨੂੰ ਇਹ ਜਿਹੜੀ ਚੀਜ਼ ਜ਼ਰੂਰ ਡਿਸਕਲੋਜ਼ ਕਰੋ।
ਠੀਕ ਹੈ,
ਸਾਹਮਣੇ ਉਹਨੂੰ ਦੱਸੋ ਵੀ ਮੈਨੂੰ ਸ਼ੂਗਰ ਰਹਿੰਦੀ ਹੈ, ਇੰਨੀ ਇੰਨੀ ਰਹਿੰਦੀ ਹੈ, ਸੋ ਤਾਂ ਜੋ ਉਹ ਜਿਹੜਾ ਟਰੀਟਮੈਂਟ ਕਰੇਗਾ ਉਹ ਬਿਲਕੁਲ ਪ੍ਰੋਪਰ ਹੋਏ, ਵਧੀਆ ਤਰੀਕੇ ਨਾਲ ਹੋਏ।
ਠੀਕ ਹੈ।
ਸਾਡੇ ਕੋਲ ਜਿਹੜਾ ਟਰੀਟਮੈਂਟ ਕਰਨ ਦਾ ਤਰੀਕਾ ਉਹ ਇਹ ਵੇ, ਸ਼ੂਗਰ ਵਾਲੇ ਪੇਸ਼ੈਂਟ ਨੂੰ ਸਭ ਤੋਂ ਪਹਿਲਾਂ ਤਾਂ ਆਪਾਂ ਉਹਦੀ ਸ਼ੂਗਰ ਜੇ ਕੰਟਰੋਲ 'ਚ ਨਹੀਂ ਹੈਗੀ ਤੇ ਆਪਾਂ ਸ਼ੂਗਰ ਤੇ BP ਦੋਨਾਂ ਨੂੰ ਕੰਟਰੋਲ 'ਚ ਲੈ ਕੇ ਆਈਦਾ। ਫਿਰ ਉਹਦੇ ਨਾਲ ਉਸ ਹਿਸਾਬ ਨਾਲ ਜਿਹੜੀ ਕਮਜ਼ੋਰੀ ਦਾ ਇਲਾਜ ਹੈ ਉਹ ਕੀਤਾ ਜਾਂਦਾ। ਤੇ ਬਹੁਤ ਵਧੀਆ ਸਾਡੇ ਕੋਲ ਇਹਦੇ ਲਈ ਇੱਕ ਕੈਪਸੂਲ ਹੈਗਾ ਜਿਹੜਾ ਕਿ ਇੰਸਟੈਂਟਲੀ ਫਾਇਦਾ ਵੀ ਕਰਦਾ ਤੇ ਤੁਹਾਡਾ ਜਿਹੜਾ ਇਨਸੂਲਿਨ ਲੈਵਲ ਹੈ ਉਹਨੂੰ ਬਿਲਕੁਲ ਕੰਟਰੋਲ 'ਚ ਵੀ ਲੈ ਕੇ ਆਉਂਦਾ, ਤੇ ਦੂਜੇ ਨੰਬਰ 'ਤੇ ਸੇਮ ਟਾਈਮ ਉਹੀ ਕੈਪਸੂਲ ਤੁਹਾਡੇ ਅੰਦਰ ਤਾਕਤ ਵੀ ਲੈ ਕੇ ਆਉਂਦਾ, ਐਨਰਜੀ ਵੀ ਲੈ ਕੇ ਆਉਂਦਾ, ਤਾਂ ਜੋ ਤੁਹਾਨੂੰ ਆਪਣੇ ਜਿਹੜਾ ਪਾਰਟਨਰ ਹੈ ਉਹਦੇ ਅੱਗੋਂ ਅੱਖਾਂ ਨਾ ਨੀਵੀਆਂ ਕਰਨੀਆਂ ਪੈਣ।
ਅੱਛਾ, ਠੀਕ ਜੀ। ਅੱਛਾ, ਫਿਰ vaid ਜੀ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ, ਤੁਹਾਡੇ ਨਾਲ ਰਾਬਤਾ ਕਰਨ ਦਾ ਕੀ ਢੰਗ ਹੈ?
ਦੇਖੋ ਜੀ, ਮਿਲਣ ਦਾ ਤਰੀਕਾ ਬਹੁਤ ਆਸਾਨ ਹੈ। ਅਸੀਂ ਹਰ ਰੋਜ਼ ਮਿਲਦੇ ਹਾਂ ਸੋਮਵਾਰ ਤੋਂ ਲੈ ਕੇ ਤੇ ਐਤਵਾਰ ਤੱਕ, ਹਫਤੇ ਦੇ 7 ਦੇ 7 ਦਿਨ ਮਿਲਦੇ ਹਾਂ ਜੀ ਆਪਾਂ। ਤੇ ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ Arora Prime Tower, hotel President ਦੀ ਬੈਕ ਸਾਈਡ 'ਤੇ jalandhar ਸ਼ਹਿਰ 'ਚ ਮਿਲਦੇ ਹਾਂ ਸਿਰਫ, ਹੋਰ ਆਪਾਂ ਕਿਤੇ ਨਹੀਂ ਮਿਲਦੇ। ਕਿਸੇ ਨੇ ਵੀ ਸਾਡੇ ਨਾਲ ਮਿਲਣ ਲਈ ਸਮਾਂ ਬੰਨ੍ਹਣਾ ਹੋਏ ਜਾਂ ਗੱਲਬਾਤ ਕਰਨੀ ਹੋਏ ਤੇ WhatsApp 'ਤੇ ਬੋਲ ਕੇ ਮੈਸੇਜ ਕਰੋ, ਜਾਂ ਫਾਰਮੂਲੇ ਬਾਰੇ ਵੀ ਤੁਸੀਂ ਕੋਈ ਪੁੱਛਣਾ ਚਾਹੁੰਦੇ ਹੋ, ਜਾਣਕਾਰੀ ਚਾਹੁੰਦੇ ਹੋ, ਇਸ ਵੀਡੀਓ ਦਾ ਤੁਹਾਨੂੰ ਲਿੰਕ ਚਾਹੀਦਾ, ਤੁਸੀਂ WhatsApp 'ਤੇ ਬੋਲ ਕੇ ਮੈਸੇਜ ਕਰੋ, ਤੁਹਾਨੂੰ ਉਸੇ ਵੇਲੇ ਲਿੰਕ ਵੀ ਭੇਜਾਂਗੇ, ਆਪਣੀ ਲੋਕੇਸ਼ਨ ਵੀ ਭੇਜਾਂਗੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹਨਾਂ ਚਾਰ ਚੀਜ਼ਾਂ ਦਾ ਬਣਾਇਆ ਹੋਇਆ ਜਿਹੜਾ ਪਾਊਡਰ ਹੈਗਾ ਉਹ ਸ਼ੂਗਰ ਦੇ ਉੱਤੇ ਰਾਮਬਾਣ ਕੰਮ ਕਰਦਾ। ਸਿਰਫ ਇੱਕ ਚਮਚਾ, ਇੰਨਾ ਕੁ ਚਮਚਾ ਜਿਹੜਾ ਇਹ ਲੈਣਾ ਤੇ ਇੰਨਾ ਕੁ ਚਮਚਾ ਹੀ ਸ਼ੂਗਰ ਨੂੰ ਫਤਿਹ ਕਰ ਦੇਗਾ, ਯਾਨੀ ਕਿ ਸ਼ੂਗਰ ਕੰਟਰੋਲ ਹੋਣੀ ਸ਼ੁਰੂ ਹੋ ਜਾਏਗੀ। ਔਰ ਸ਼ੂਗਰ ਕਰਕੇ ਹੋਰ ਵੀ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ, ਚਾਹੇ ਕਮਜ਼ੋਰੀ ਹੈ, ਥਕਾਵਟ ਹੈ, ਤਾਕਤ ਦਾ ਨਾ ਹੋਣਾ, ਜਾਂ ਫਿਰ ਅਸੀਂ ਕਹਿ ਲਈਏ ਕਿ ਕੋਈ ਕੰਮ ਕਰਨ ਨੂੰ ਦਿਲ ਨਾ ਕਰਦਾ ਹੋਵੇ, ਤਾਂ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਬੜੀ ਛੇਤੀ ਇਹਦੇ ਰਿਜ਼ਲਟ, ਇਹਦੇ ਨਤੀਜੇ ਤੁਹਾਨੂੰ ਮਿਲਣੇ ਸ਼ੁਰੂ ਹੋ ਸਕਦੇ ਨੇ। ਸੋ ਉਮੀਦ ਕਰਦਾ ਹਾਂ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਸ਼ੂਗਰ ਕਰਕੇ ਉਹਨਾਂ ਦੀ ਜ਼ਿੰਦਗੀ ਹੈਗੀ ਹੈ ਉਹ ਬਿਲਕੁਲ ਨਹਿਸ ਹੋ ਚੁੱਕੀ ਹੈ, ਅਸੀਂ ਕਹਿ ਲਈਏ ਕਿ ਤਹਿਸ ਨਹਿਸ ਹੋ ਚੁੱਕੀ ਹੈ, ਔਰ ਜਿਨ੍ਹਾਂ ਨੂੰ ਹੁਣ ਕਿਸੇ ਪਾਸੇ ਤੋਂ ਕੋਈ ਉਮੀਦ ਨਹੀਂ ਹੈ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ, ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਸਲਾਹ ਤੁਸੀਂ ਜ਼ਰੂਰ ਕਰਨੀ ਹੈ। ਧੰਨਵਾਦ।